ਤਾਂ ਕੱਲ੍ਹ ਦਿੱਲੀ ਬੰਬ ਧਮਾਕੇ ਤੋਂ ਬਾਅਦ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਨਤੀਜੇ ਵਜੋਂ ਗੁਰਦਾਸਪੁਰ ਜ਼ਿਲ੍ਹੇ ਦੇ ਰੇਲਵੇ ਸਟੇਸ਼ਨ ਉੱਤੇ ਲਗਾਤਾਰ ਚੈਕਿੰਗ ਆਪ੍ਰੇਸ਼ਨ ਚਲਾਏ ਜਾ ਰਹੇ ਨੇ। ਤੇ ਗੁਰਦਾਸਪੁਰ ਇੱਕ ਬਹੁਤ ਹੀ ਸੰਵੇਦਨਸ਼ੀਲ ਜ਼ਿਲ੍ਹਾ ਹੈ, ਜੋ ਕਿ ਇੱਕ ਪਾਸੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਦੂਜੇ ਪਾਸੇ ਜੰਮੂ ਕਸ਼ਮੀਰ ਰਾਜ ਦੇ ਨਾਲ ਲੱਗਦਾ ਹੈ। ਨਤੀਜੇ ਵਜੋਂ ਗੁਰਦਾਸਪੁਰ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਹੈ ਤੇ ਪੁਲਿਸ ਰੇਲਵੇ ਸਟੇਸ਼ਨ ਉੱਤੇ ਸਖਤ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਕਿਸੇ ਵੀ ਸ਼ਰਾਰਤ ਨੂੰ ਰੋਕਣ ਦੇ ਲਈ ਚੈਕਿੰਗ ਆਪ੍ਰੇਸ਼ਨ ਚਲਾ ਰਹੀ ਹੈ। ਇਸ ਬਾਬਤ ਐਸਐਸਪੀ ਅਦਿੱਤਿਆ ਕੁਮਾਰ ਨੇ ਦੱਸਿਆ ਕਿ ਗੁਰਦਾਸਪੁਰ ਪੁਲਿਸ ਨੇ ਸੁਰੱਖਿਆ ਕਾਰਨਾਂ ਕਰਕੇ ਰੇਲਵੇ ਸਟੇਸ਼ਨ ਅਤੇ ਪਲੇਟਫਾਰਮਾਂ ਉੱਤੇ ਚੈਕਿੰਗ ਆਪ੍ਰੇਸ਼ਨ ਕੀਤੇ ਨੇ। ਰੇਲ ਗੱਡੀ ਦੇ ਅੰਦਰ ਤੇ ਗੁਰਦਾਸਪੁਰ ਰੇਲਵੇ ਸਟੇਸ਼ਨ ਉੱਤੇ ਪਲੇਟਫਾਰਮ ਤੇ ਯਾਤਰੀਆਂ ਦੇ ਸਮਾਨ ਅਤੇ ਆਧਾਰ ਕਾਰਡ ਦੀ ਜਾਂਚ ਵੀ ਕੀਤੀ ਹੈ। ਉਹਨਾਂ ਕਿਹਾ ਕਿ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਜਿਸ ਕਾਰਨ ਰੇਲਵੇ ਸਟੇਸ਼ਨ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ, ਜੇਕਰ ਉਹਨਾਂ ਨੂੰ ਕੋਈ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਦਿਖਾਈ ਦਿੰਦੀ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ।
ਦੇਖੋ, ਅੱਜ ਗੁਰਦਾਸਪੁਰ ਪੁਲਿਸ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈਗੀ, ਚੈਕਿੰਗ ਏਰੀਆ ਡੋਮੀਨੇਸ਼ਨ ਐਕਸਰਸਾਈਜ਼, ਉਹ ਚੱਲ ਰਹੀ ਹੈਗੀ। ਅੱਜ ਅਸੀਂ ਜਿਹੜਾ ਗੈਸਟ ਅਫਸਰ ਸਾਹਿਬ ਨਾਲ, ਐਸਪੀਡੀ ਸਾਹਿਬ ਜਿਹੜੇ ਹੈਗੇ, ਉਹਨਾਂ ਦੇ ਨਾਲ ਅੱਜ ਰੇਲਵੇ ਸਟੇਸ਼ਨ ਆਏ ਹੈਗੇ ਐਂਡ ਇੱਥੇ ਵੀ ਸਾਡੀ ਜਿਹੜੀ ਐਂਟੀ ਸਬੋਟੇਜ ਟੀਮ ਹੈ, ਸਪੈਸ਼ਲ ਟੀਮ ਹੈ ਐਸਓਜੀ ਹੈ, ਉਹ ਪ੍ਰੋਪਰ ਚੈੱਕ ਕਰ ਰਹੀ ਹੈਗੀ। ਤੁਸੀਂ ਜਿੱਦਾਂ ਕਿ ਪਤਾ ਹੈਗਾ ਕਿ ਵੀ ਸਾਡਾ ਜਿਹੜਾ ਹੈਗਾ ਐਕਸਰਸਾਈਜ਼ ਕਾਫੀ ਸਪੌਂਟੇਨੀਅਸ ਹੁੰਦਾ ਹੈਗਾ। ਤੋ ਸਾਡੇ ਜਿਹੜੇ ਹੈਗੇ, ਇਸ ਤੋਂ ਇਲਾਵਾ ਵੀ ਸਾਡੀ ਵੱਖ-ਵੱਖ ਟੀਮਾਂ ਹੈ, ਉਹ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਰੇਲਵੇ ਸਟੇਸ਼ਨ ਹੈ, ਉਹਨਾਂ ਨੂੰ ਜਿਹੜਾ ਹੈਗਾ ਚੈੱਕ ਕਰ ਰਹੀ ਹੈ।
ਸਰ, ਲੋਕਾਂ ਪਬਲਿਕ ਨੂੰ ਕੀ
ਦੇਖੋ, ਸਾਰਿਆਂ ਨੂੰ ਇਹੀ ਹੈ ਕਿ ਪੈਨਿਕ ਕਿਸੇ ਵੀ ਤਰੀਕੇ ਦੀ ਜਿਹੜੀ ਹੈਗੀ ਅਫਵਾਹ ਤੋਂ ਦੂਰ ਰਹਿਣ ਐਂਡ ਇਮੀਡੀਏਟਲੀ ਜਿਹੜਾ ਹੈਗਾ, ਅਗਰ ਉਹਨਾਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਉਹਨਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਉਹਨਾਂ ਨੂੰ ਕਿਸੇ ਚੀਜ਼ ਤੇ ਸ਼ੱਕ ਹੁੰਦਾ ਹੈ, ਤਾਂ ਉਹ ਜ਼ਰੂਰ ਪੁਲਿਸ ਕੰਟਰੋਲ ਰੂਮ ਔਰ 112 ਤੇ ਜ਼ਰੂਰ ਇਨਫੋਰਮੇਸ਼ਨ ਦੇਣ, ਤਾਂ ਸੋ that ਕਿ ਅਸੀਂ ਉਹਦੇ ਤੇ ਐਕਟ ਕਰ ਸਕੀਏ।